ਅਕਾਲੀ ਦਲ ਦੀ ਹੋਈ ਹਾਰ ਨੂੰ ਲੈ ਕੇ ਅਕਾਲੀ ਦਲ ਦੇ ਵੱਡੇ ਲੀਡਰ ਵੱਲੋਂ ਆਪਣੇ ਬਿਆਨ ਦਿੱਤੇ ਜਾਂਦੇ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣ ਲਈ। ਸੋ ਪ੍ਰੋਫੈਸਰ ਜਿਹੜਾ ਕਿ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਅਕਾਲੀ ਦਲ ਦੇ ਹੋਈ ਹਾਰ ਨੂੰ ਲੈ ਕੇ ਸਥਿਤੀ ਦੱਸੀ ਹੈ ਕਿ ਸਾਡੀ ਸਥਿਤੀ ਜਿਹੜੀ ਹੈ ਨੋਟਾ ਤੋਂ ਵੀ ਮਾੜੀ ਸੀ, ਨਾ ਹੀ ਅਸੀਂ ਇੱਧਰ ਦੇ ਸੀ, ਨਾ ਹੀ ਉੱਧਰ ਦੇ ਸੀ। ਚੰਦੂਮਾਜਰਾ ਨੇ ਲਗਾਤਾਰ ਜਿਹੜਾ ਕਿ ਸੋਸ਼ਲ ਮੀਡੀਆ ਤੇ ਪਾਰਟੀ ਪ੍ਰਧਾਨ ਨੂੰ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਸੋ ਦੂਸਰੇ ਪਾਸੇ ਟਕਸਾਲੀ ਅਕਾਲੀ ਤੇ ਜਿਹੜੇ ਬਹੁਤ ਪੁਰਾਣੇ ਅਕਾਲੀ ਦਲ ਨਾਲ ਜਿਹੜੇ ਚੱਲ ਰਹੇ ਲੀਡਰ, ਉਹਨਾਂ ਵੱਲੋਂ ਚੰਦੂਮਾਜਰਾ ਨੂੰ ਵੀ ਬਰਾਬਰ ਦਾ ਦੋਸ਼ੀ ਦੱਸਿਆ ਗਿਆ। ਚੰਦੂਮਾਜਰਾ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਬਰਾਬਰ ਦੇ ਦੋਸ਼ੀ ਨੇ ਅਕਾਲੀ ਦਲ ਦੇ ਜਿਹੜਾ ਕਿ ਗ੍ਰਾਫ ਨੂੰ ਘਟਦੇ ਘਟਦੇ ਕਰਨ ਵਾਲੇ ਪਾਸੇ ਲਿਜਾਣ ਵਾਸਤੇ। ਸੋ ਚੰਦੂਮਾਜਰਾ ਨੇ ਜਿਵੇਂ ਹੀ ਬਾਦਲ ਪਰਿਵਾਰ ਦੇ ਉੱਪਰ ਦੋਸ਼ ਲਾਏ, ਸੋ ਟਕਸਾਲੀ ਅਕਾਲੀਆਂ ਵੱਲੋਂ ਵੀ ਚੰਦੂਮਾਜਰਾ ਨੂੰ ਘੇਰ ਲਿਆ। ਚੰਦੂਮਾਜਰਾ ਬਾਦਲਾਂ ਦਾ ਪੂਰਾ ਚਮਚਾ ਬਣਿਆ ਰਿਹਾ ਹੈ। ਸੋ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਚੰਦੂਮਾਜਰਾ ਨੂੰ ਉਦੋਂ ਅਕਾਲੀ ਦਲ ਦਾ ਜਿਹੜਾ ਹਸ਼ਰ ਨਜ਼ਰ ਨਹੀਂ ਆਇਆ, ਜੋ ਅੱਜ ਇੱਕੋ ਦਮ ਚੰਦੂਮਾਜਰਾ ਵਿੱਚ ਅਕਾਲੀ ਦਲ ਪ੍ਰਤੀ ਜਿਹੜਾ ਕਿ ਸੱਚ ਜਾਗਿਆ ਹੈ, ਸੱਚ ਬੋਲਿਆ ਜਾ ਰਿਹਾ ਹੈ। ਸੋ ਅਕਾਲੀ ਦਲ ਦੀ ਜਿਹੜੀ ਹਾਰ ਹੋਈ ਹੈ, ਚੰਦੂਮਾਜਰਾ ਵੀ Sukhbir Badal ਦੇ ਨਾਲ ਨਾਲ ਪੂਰਾ ਜ਼ਿੰਮੇਵਾਰ ਹੈ। ਸੋ ਇਹ ਸ਼ਬਦ ਕਿਸ ਨੇ ਕਹੇ ਨੇ? ਟਕਸਾਲੀ ਅਕਾਲੀ ਆਗੂ ਜੋ ਆਪਣੇ ਅੱਜ ਸਪੋਕਸਮੈਨ ਨਹੀਂ, ਉਹਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਚੰਦੂਮਾਜਰਾ ਕਿਵੇਂ ਕਹਿ ਸਕਦੇ ਨੇ ਕਿ ਪ੍ਰਧਾਨਗੀ ਤੋਂ ਅਸਤੀਫਾ ਦੇਣ, ਜੋ ਕਿ ਚੰਦੂਮਾਜਰਾ ਹੀ ਤਾਂ ਸਲਾਹਕਾਰ ਸੀ ਸੁਖਬੀਰ ਸਿੰਘ ਬਾਦਲ ਦੇ। ਸੋ ਚੰਦੂਮਾਜਰਾ ਨੇ ਪਾਰਟੀ ਦਾ ਗ੍ਰਾਫ ਡਾਊਨ ਕੀਤਾ ਹੈ। ਸੋ ਤੁਸੀਂ ਜਿਹੜੇ ਚੜ੍ਹਦੀ ਕਲਾ ਲਾਈਵ ਨਾਲ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਚੰਦੂਮਾਜਰਾ ਵੱਲੋਂ ਕੁਝ ਦਿਨ ਪਹਿਲਾਂ ਇਹ ਬਿਆਨ ਦਿੱਤੇ ਜਾਂਦੇ ਨੇ ਕਿ ਸਾਡੀ ਸਥਿਤੀ ਜਿਹੜੀ ਹੈ ਇਸ ਤਰ੍ਹਾਂ ਦੀ ਹੋ ਗਈ ਸੀ, ਸਾਨੂੰ ਲੋਕ ਪੁੱਛਦੇ ਸੀ ਕਿ ਤੁਸੀਂ ਕਿਸ ਨਾਲ ਜਿਹੜਾ ਕਿ ਅੱਗੇ ਰਲੋਗੇ, ਕਿਹੜੀ ਪਾਰਟੀ ਨਾਲ ਰਲੋਗੇ, ਤਾਂ ਅਸੀਂ ਲੋਕਾਂ ਵਿੱਚ ਨਹੀਂ ਦੱਸ ਸਕਦੇ ਸੀ ਕਿ ਸਾਡੀ ਤਾਂ ਉਹ ਹਾਲ ਸੀ ਨੋਟਾ ਵਰਗੀ। ਸੋ ਨੋਟਾ ਤੋਂ ਵੀ ਮਾੜੀ ਸਾਡੀ ਹਾਲ ਹੋਈ ਏ, ਜਿਹੜੀ ਦਸ ਸੀਟਾਂ 'ਤੇ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਘਾਟ ਕਿੱਥੇ ਰਹੀ ਕਿ ਸਾਡਾ ਕਿਸੇ ਪਾਰਟੀ ਨਾਲ, ਨੈਸ਼ਨਲ ਪਾਰਟੀ ਨਾਲ ਗੱਠਜੋੜ ਨਹੀਂ ਹੋਇਆ। ਸਾਡਾ ਕਿਸੇ ਨੈਸ਼ਨਲ ਪਾਰਟੀ ਨਾਲ ਗੱਠਜੋੜ ਹੋਣਾ ਬਹੁਤ ਜ਼ਰੂਰੀ ਸੀ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਵਿੱਚ ਜਾ ਕੇ ਆਪਣਾ ਦੱਸ ਸਕਦੇ ਕਿ ਅਸੀਂ ਜੇ ਜਿੱਤ ਕੇ ਜਾਵਾਂਗੇ ਤਾਂ ਅਸੀਂ ਇਸ ਸੀਟ ਦਾ ਸਮਰਥਨ, ਇਸ ਐਨ ਡੀ ਏ ਦਾ ਗੱਠਜੋੜ ਹੋਵਾਂਗੇ ਉਹਨਾਂ ਦਾ ਸਮਰਥਨ ਕਰਾਂਗੇ, ਜਾਂ ਅਸੀਂ ਇੰਡੀਆ ਗੱਠਜੋੜ ਦਾ ਸਮਰਥਨ ਕਰਾਂਗੇ। ਲੇਕਿਨ ਅਸੀਂ ਕਿਸੇ ਪਾਸੇ ਵੀ ਨਹੀਂ ਸੀ, ਜਿਸ ਕਾਰਨ ਖੇਤਰੀ ਪਾਰਟੀ ਜਿਹੜੀ ਹੈ ਉਹ ਅਕਾਲੀ ਦਲ ਦਾ ਹਸ਼ਰ ਇੰਨਾ ਮਾੜਾ ਹੋ ਗਿਆ ਹੈ ਔਰ ਸਾਡਾ ਜਿਹੜਾ ਕਿ ਦਸ ਜ਼ਮਾਨਤਾਂ ਜ਼ਬਤ ਹੋਈਆਂ ਨੇ ਦਸ ਹਲਕਿਆਂ ਤੋਂ, ਔਰ ਅੱਜ ਜਿਹੜਾ ਕਿ ਇਹ ਸਾਰੀ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਲਵਣ ਔਰ ਸੁਖਬੀਰ ਸਿੰਘ ਬਾਦਲ ਜਿਹੜਾ ਪ੍ਰਧਾਨਗੀ ਤੋਂ ਅਸਤੀਫਾ ਦੇਣ। ਇਹ ਚੰਦੂਮਾਜਰਾ ਲਗਾਤਾਰ ਬੋਲ ਰਹੇ ਨੇ, ਬੀਬੀ ਜਗੀਰ ਕੌਰ ਵੀ ਬੋਲ ਰਹੀ ਹੈ, ਸੁਖਦੇਵ ਸਿੰਘ ਢੀਂਡਸਾ ਵੀ ਬੋਲ ਰਹੇ ਨੇ, ਲੇਕਿਨ ਚੰਦੂਮਾਜਰਾ ਨੂੰ ਅੱਜ ਜਿਹੜੇ ਟਕਸਾਲੀ ਅਕਾਲੀਆਂ ਵੱਲੋਂ ਜਿਹੜਾ ਖਰੀਆਂ ਸੁਣਾਈਆਂ ਗਈਆਂ ਨੇ। ਟਕਸਾਲੀ ਅਕਾਲੀ ਇਹ ਗੱਲ ਕਹਿੰਦੇ ਨੇ ਕਿ ਚੰਦੂਮਾਜਰਾ ਕਿਹੜੇ ਮੂੰਹ ਨਾਲ ਅੱਜ ਬੋਲ ਰਹੇ ਨੇ, ਜਦੋਂ ਚੰਦੂਮਾਜਰਾ ਨੂੰ ਸਭ ਕੁਝ ਪਤਾ ਸੀ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਰਹੀ ਹੈ, ਚੰਦੂਮਾਜਰਾ ਉਸ ਸਰਕਾਰ ਦੇ ਵਿੱਚ ਪੂਰਾ ਸੱਤਾ ਦੇ ਨਸ਼ੇ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਭੁੱਲ ਗਏ ਸੀ। ਸੁਖਬੀਰ ਸਿੰਘ ਬਾਦਲ ਦੇ ਪੂਰੇ ਸਲਾਹਕਾਰ ਸੀ ਚੰਦੂਮਾਜਰਾ। ਸੋ ਜੋ ਵੀ ਸਲਾਹ ਦਿੰਦੇ ਸੀ ਚੰਦੂਮਾਜਰਾ, ਉਹੀ ਬਾਦਲ ਚੱਲਦੇ ਸੀ। ਬਾਦਲ ਇੱਕ ਪੈਰ ਵੀ ਅੱਗੇ ਚੰਦੂਮਾਜਰਾ ਤੋਂ ਪੁੱਛੇ ਤੋਂ ਬਿਨਾਂ ਨਹੀਂ ਪੁੱਟਦੇ ਸੀ। ਇੱਕ ਸਾਈਡ ਤੇ ਚੰਦੂਮਾਜਰਾ ਸੀ ਔਰ ਦੂਸਰੀ ਸਾਈਡ ਤੇ ਬਲਵਿੰਦਰ ਸਿੰਘ ਭੂੰਦੜ ਸੀ। ਸੋ ਸੁਖਬੀਰ ਸਿੰਘ ਬਾਦਲ ਦੇ ਦੋਨੋਂ ਸਲਾਹਕਾਰ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਅਕਾਲੀ ਦਲ ਦਾ। ਸੋ ਇਹ ਗੱਲ ਕਰ ਰਹੇ ਨੇ ਜੋ ਕਿ ਅਕਾਲੀ ਦਲ ਦੇ ਟਕਸਾਲੀ ਜਥੇਦਾਰ ਰਤਨ ਸਿੰਘ, ਜਿਨ੍ਹਾਂ ਨੇ ਬਹੁਤ ਸਾਰਾ ਜਿਹੜਾ ਕਿ ਦੋਸ਼ ਲਾਏ ਨੇ। ਉਹਨਾਂ ਨੇ ਇਹ ਗੱਲ ਦੱਸੀ ਕਿ ਨਸ਼ੇ ਦੇ ਵਿੱਚ ਚੰਦੂਮਾਜਰਾ, ਸੱਤਾ ਦਾ ਨਸ਼ਾ ਹੀ ਐਸਾ ਸੀ। ਸੋ ਸੱਤਾ ਦੇ ਨਸ਼ੇ ਵਿੱਚ ਚੰਦੂਮਾਜਰਾ ਵਰਗੇ ਅਕਾਲੀਆਂ ਨੇ ਹਮੇਸ਼ਾ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਸਪੋਕਸਮੈਨ ਉੱਤੇ ਬਾਦਲ ਅਕਾਲੀ ਦਲ ਅਤੇ ਅਖੌਤੀ ਹਮਦਰਦਾਂ ਵੱਲੋਂ ਜਦੋਂ ਆਪਣੇ ਨਾਪਾਕ ਇਰਾਦਿਆਂ ਦੀ ਪੂਰਤੀ ਲਈ ਹਵਾਲੇ ਕਰਵਾਏ ਗਏ ਤਾਂ ਜਿੱਥੇ ਹਰ ਇਨਸਾਫ ਪਸੰਦ ਹਿਰਦਾ ਤੜਫ ਉੱਠਿਆ, ਇਸ ਜ਼ੁਲਮ ਦੇ ਵਿਰੁੱਧ ਲੋਕੀ ਸੜਕਾਂ ਉੱਤੇ ਉਤਰ ਆਏ ਅਤੇ ਚੰਦੂ ਮਾਰ ਚੰਦੂਮਾਜਰਾ ਵਰਗੇ ਤਾਕਤ ਦੇ ਨਸ਼ੇ ਵਿੱਚ ਇਹ ਸਭ ਕੁਝ ਖੁੱਲ੍ਹੀਆਂ ਅੱਖਾਂ ਨਾਲ ਵੇਖ ਕੇ ਵੀ ਚੁੱਪ ਰਹੇ ਔਰ ਇਹ ਸਭ ਕੁਝ ਅਣਗੌਲਿਆ ਕਰਦੇ ਰਹੇ। ਜਥੇਦਾਰ ਰਤਨ ਸਿੰਘ ਨੇ ਕਿਹਾ ਕਿ ਜ ਇਸ ਦੇ ਬਾਵਜੂਦ ਵੀ ਸਿੱਖ ਹਿਤੈਸ਼ੀ ਸਰਦਾਰ ਜੋਗਿੰਦਰ ਸਿੰਘ ਨੇ ਸਬਰ ਨਾਲ ਜ਼ਬਰ ਦਾ ਮੁਕਾਬਲਾ ਕਰਦੇ ਹੋਏ ਬਾਦਲ ਅਕਾਲੀ ਦਲ ਨੂੰ ਸਮੇਂ-ਸਮੇਂ ਤੇ ਨੇਕ ਸਲਾਹ ਦੇਣ ਦਾ ਆਪਣਾ ਸਿਲਸਿਲਾ ਜਾਰੀ ਰੱਖਿਆ, ਪਰ ਚੰਦੂਮਾਜਰਾ ਨੇ ਇਹਨਾਂ ਦੀ ਸਲਾਹ ਨੂੰ ਮੰਨਣ ਤੱਕ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਫਰੀਦਕੋਟ ਤੇ ਖਡੂਰ ਸਾਹਿਬ ਵਿਧਾਨ ਸਭਾ ਹਲਕਿਆਂ 'ਚ ਅੰਮ੍ਰਿਤਪਾਲ ਅਤੇ ਭਾਈ ਸਰਬਜੀਤ ਖਾਲਸਾ ਦੀਆਂ ਲੱਖਾਂ ਵੋਟਾਂ ਦੇ ਫਰਕ ਨਾਲ ਹੋਈ ਜਿੱਤ ਕੌਮ ਦੇ ਵਿਚਾਰਾਂ ਦੀ ਤਰਜਮਾਨੀ ਕਰਦੀ ਏ। ਇਸ ਜਿੱਤ ਤੇ ਇਹ ਪ੍ਰਤੱਖ ਹੋ ਗਿਆ ਕਿ ਸਿੱਖ ਕੌਮ ਕੀ ਚਾਹੁੰਦੀ ਏ, ਪਰੰਤੂ ਹਕੂਮਤ ਦੇ ਨਸ਼ੇ ਵਿੱਚ ਬਾਦਲ ਦਲ ਨੇ ਕੌਮ ਦੀ ਆਤਮਾ ਦੀ ਹਰ ਆਵਾਜ਼ ਨੂੰ ਅਣਸੁਣਿਆ ਕੀਤੀ ਰੱਖਿਆ ਹੈ। ਖਡੂਰ ਸਾਹਿਬ ਅਤੇ ਫਰੀਦਕੋਟ ਦੇ ਲੋਕਾਂ ਨੇ ਬਾਦਲ ਦਲ ਅਤੇ ਸਭਨਾਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਰੱਦ ਕਰਕੇ ਆਪਣਾ ਫੈਸਲਾ ਸੁਣਾ ਦਿੱਤਾ। ਜਥੇਦਾਰ ਰਤਨ ਸਿੰਘ ਨੇ ਕਿਹਾ ਕਿ ਅਜੇ ਵੀ ਸਮਾਂ ਹੈ, ਡੁੱਲ੍ਹੇ ਬੇਰਾਂ ਦਾ ਅਜੇ ਕੁਝ ਨਹੀਂ ਵਿਗੜਿਆ। ਸਪੋਕਸਮੈਨ ਨੇ ਸਿੱਖ ਹਿਤੈਸ਼ੀ ਸਰਦਾਰ ਜੋਗਿੰਦਰ ਸਿੰਘ ਵੱਲੋਂ ਦਿੱਤੀ ਗਈ ਸਲਾਹ ਤੇ ਅਮਲ ਕਰਦਿਆਂ Sukhbir Badal ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕੌਮ ਦੇ ਭਵਿੱਖ ਨੂੰ ਬਚਾਉਣ ਦੀ ਜੁਰਤ ਵਿਖਾਉਣ। ਇਸ ਮੌਕੇ ਸੁਰਜੀਤ ਸਿੰਘ ਦੇਦੜਾ ਅਤੇ ਗੁਰਨਾਮ ਸਿੰਘ ਹੁਸੈਨਪੁਰ ਵੀ ਉਹਨਾਂ ਦੇ ਨਾਲ ਮੌਜੂਦ ਸੀ। ਸੋ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਜਾਂਦੀਆਂ ਨੇ, ਪ ਪੰਥਕ ਸਰਕਾਰ ਹੋਵੇ ਔਰ ਬੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਣ ਔਰ ਉਹ ਦੋਸ਼ੀ ਫੜੇ ਨਾ ਜਾਣ, ਦੂਸਰੇ ਪਾਸੇ ਸੌਦਾ ਸਾਧ ਨੂੰ ਜਿਹੜਾ ਕਿ ਮਾਫੀਨਾਮਾ ਦੇ ਦੇਣਾ, ਸੌਦਾ ਸਾਧ ਨੂੰ ਜਿਹੜੀਆਂ ਪੁਸ਼ਾਕਾਂ ਦੇ ਦੇਣੀਆਂ, ਇਹ ਸਾਰਾ ਕਾਰਨਾਮਾ ਸੁਖਬੀਰ ਸਿੰਘ ਬਾਦਲ ਔਰ ਚੰਦੂਮਾਜਰਾ ਕਰਦੇ ਰਹੇ ਨੇ। ਅੱਜ ਚੰਦੂਮਾਜਰਾ ਜਿਹੜਾ ਕਿ ਅੱਜ ਉਹਨਾਂ ਦੇ ਦਿਮਾਗ ਦੇ ਵਿੱਚ ਸੱਚ ਬੋਲਣ ਦੀ ਜੁਰਤ ਆਈ ਏ। ਸੋ ਚੰਦੂਮਾਜਰਾ ਵੀ ਸੁਖਬੀਰ ਬਾਦਲ ਜੀ ਨੇ ਜ਼ਿੰਮੇਵਾਰ ਨੇ ਜੋ ਇਹਨਾਂ ਨੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਹਸ਼ਰ ਕੀਤਾ ਹੈ। ਹੁਣ ਅਕਾਲੀ ਦਲ ਦਾ ਹਸ਼ਰ ਜੇਕਰ ਅਜੇ ਵੀ ਨਾ ਸੁਧਰੇ ਤਾਂ ਆਉਣ ਵਾਲੇ ਸਮੇਂ 'ਚ ਹੋਰ ਜਿਹੜਾ ਕਿ ਉਹ ਮਾੜਾ ਹੋਵੇਗਾ। ਸੋ ਅਕਾਲੀ ਦਲ ਨੂੰ ਬਚਾਉਣ ਵਾਸਤੇ ਇਹਨਾਂ ਨੂੰ ਜ਼ਿੰਮੇਵਾਰੀ ਲੈਂਦਿਆਂ ਜਿਹੜਾ ਕਿ ਅਕਾਲੀ ਦਲ ਤੋਂ ਸਾਈਡ 'ਤੇ ਹੋਣਾ ਚਾਹੀਦਾ ਔਰ ਅਕਾਲੀ ਦਲ ਜਿਹੜਾ ਕਿ ਇੱਕ ਪੰਥਕ ਪਾਰਟੀ ਔਰ ਪੰਥਕ ਪਾਰਟੀ ਦੇ ਨਾਲ ਜਿਹੜੇ ਕਿ ਲੋਕਾਂ ਨੂੰ ਜਿਹੜੇ ਸੁਖਦੇਵ ਸਿੰਘ ਢੀਂਡਸਾ ਵਰਗੇ ਬਾਹਰ ਹੋਏ ਬੈਠੇ ਨੇ, ਉਹ ਅਕਾਲੀ ਦਲ ਨੂੰ ਅੱਗੇ ਚਲਾ ਸਕਦੇ ਨੇ, ਲਿਆਉਣ। ਔਰ ਜਿਹੜੇ ਟਕਸਾਲੀ ਅਕਾਲੀ ਨੇ, ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਜਿਹੜੇ ਬਾਹਰ ਹੋਏ ਬੈਠੇ ਨੇ, ਉਹ ਦੁਬਾਰਾ ਅਕਾਲੀ ਦਲ ਵਿੱਚ ਆਉਣ ਔਰ ਅਕਾਲੀ ਦਲ ਨੂੰ ਦੁਬਾਰਾ ਜਿਹੜਾ ਕਿ ਪੰਜਾਬ ਵਿੱਚ ਸੱਤਾ ਵਿੱਚ ਦੇਖਣਾ ਚਾਹੁੰਦੇ ਨੇ, ਤਾਂ ਸੁਖਬੀਰ ਸਿੰਘ ਬਾਦਲ, ਚੰਦੂ ਵਰਗੇ, ਚੰਦੂ ਮਾਜਰਾ ਵਰਗੇ ਲੋਕ ਜਿਹੜੇ ਨੇ ਇੱਕ ਵਾਰੀ ਪਾਸੇ ਹੋਣੇ ਚਾਹੀਦੇ ਨੇ।